ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ, ਨੇੜੇ ਭਦੌੜ ਦੇ ਵੀ ਰਹਿ ਜਾਂਦਾ। ਦੱਸੋ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਹੀ ਤੁਹਾਨੂੰ ਇੱਥੋਂ ਵੀਡੀਓ ਦਿਖਾਈਆਂ ਹੈ। ਖੁਸ਼ਦੀਪ ਦੇ ਘਰੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ। ਤਿੰਨ ਗਾਵਾਂ ਇਸ ਸਾਈਡ ਤੇ ਸੂਈਆਂ ਸਵਾਈਆਂ ਤੁਸੀਂ ਦੇਖ ਲਓ। ਇਹਨਾਂ ਤੋਂ ਇਲਾਵਾ ਪਹਿਲੇ ਨੰਬਰ ਤੇ ਵੈੜ ਗੱਭਣ ਸੀ ਤੇ ਇਹ ਤੋਂ ਬਿਨਾਂ ਤਿੰਨ ਇੱਧਰ ਹੋਰ ਗੱਭਣ ਹੈਗੀਆਂ, ਮਤਲਬ ਚਾਰ ਨਗ ਗੱਭਣਾਂ ਦੇ, ਤਿੰਨ ਸੂਈਆਂ ਸਵਾਈਆਂ, ਟੋਟਲ ਪਸ਼ੂ ਸੱਤ ਇਸ ਵੀਡੀਓ ਦੌਰਾਨ ਦਿਖਾਉਣੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਟੇਲ ਸਾਰੀ ਪੁੱਛ ਲਾਂਗੇ ਵੀ ਰੇਟ ਜਿਹੜੇ ਉਹ ਵੀਡੀਓ 'ਚ ਹੀ ਹੁੰਦੇ ਆ, ਆ ਕੇ ਤਸੱਲੀ ਕਰਨਾ ਹੱਕ ਹੁੰਦਾ ਤੇ ਜ਼ਰੂਰ ਕਰ ਲਿਆ ਕਰੋ। ਆਓ ਸ਼ੁਰੂਆਤ ਇਸ ਗੱਭਣ ਤੋਂ ਕਰਦੇ ਹਾਂ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਅੱਜ ਆਪਾਂ ਸੱਤ ਨਗ ਟੋਟਲ ਦਿਖਾਵਾਂਗੇ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗੱਭਣ ਵੈੜ ਹੈ, ਕੀ ਡਿਟੇਲ ਹੈ?
ਇਹ ਜਗਜੀਤ ਵੀਰੇ ਦੰਦਾਂ ਹੈ, ਦੋ ਦੰਦ ਆ, ਸੱਜਣ ਮੂੰਹ ਪੱਟ ਹੋਏ ਤੇ ਦਿਨ ਇਹਦੇ ਪੰਜ ਛੇ ਰਹਿੰਦੇ ਆ ਸੂਣ ਚ ਅਜੇ।
ਠੀਕ ਹੈ।
ਬਾਕੀ ਰਿਕਾਰਡ ਇਹਦਾ ਸਾਰਾ ਮਿਲ ਜੂਗਾ ਜੀ। ਆ ਦੰਦ ਵੀਡੀਓ 'ਚ ਹੀ ਦਿਖਾ ਦਿਓ, ਕਈ ਵਾਰੀ ਆਨਲਾਈਨ ਜੇ ਕਿਸੇ ਨੇ ਮੰਗਾਉਣੀ ਹੁੰਦੀ ਆ। ਦੋ ਦੰਦ ਵਾਲੇ ਕੱਢ ਰਹੀ ਆ ਅਜੇ ਦੰਦ, ਦੋ ਦੰਦ ਓਰੀਜਨਲ।
ਠੀਕ ਹੈ, ਠੀਕ ਹੈ ਦੋਸਤੋ, ਕਨਫਰਮ ਆ ਦੋਂਦੀ। ਠੀਕ ਹੈ, ਓਕੇ।
ਹਾਂਜੀ।
ਖੁਸ਼ਦੀਪ, ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰੇ ਵੱਛੀ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਤੋਰ ਗਏ ਨੂੰ ਦੋਸਤੋ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਮਿਲੂਗੀ ਪਹਿਲਣ ਦੋ ਦੰਦ ਵੈੜ, ਦਿਨ ਅਜੇ ਲੈਂਦੀ ਹੈ ਸੂਣ ਚ।
ਤੋਰ ਪੁੱਤ। ਆ ਇਹਨੂੰ ਸਿੱਧੀ ਲੈ ਜੀ, ਉੱਥੋਂ ਮੋੜ ਲਈ ਯਾਰ।
ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਸੋਹਣਾ ਰੰਗ ਰੂਪ ਹੈ। ਹਜੇ ਸ਼ੈੱਡ ਦਾ ਕੰਮ ਬਾਈ ਦਾ ਚੱਲੀ ਜਾਂਦਾ, ਉਹਦੇ ਕਰਕੇ ਜਗ੍ਹਾ ਹਜੇ ਪ੍ਰੋਪਰ ਬਣੂਗੀ, ਫਿਰ ਢੰਗ ਨਾਲ ਤੋਰਿਆ ਕਰਾਂਗੇ, ਹੁਣ ਉੱਚਾ ਨੀਵਾਂ ਥਾਂ ਹੈ।
ਚੱਲ।
ਸੋ ਇਹ ਪਹਿਲੇ ਨੰਬਰ ਤੇ ਪਹਿਲਣ ਵੈੜ ਦੋਸਤੋ ਦੇਖ ਸਕਦੇ ਹੋ ਤੁਸੀਂ। ਇਸ ਤੋਂ ਅੱਗੇ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦਿੰਦੇ ਆ। ਖੁਸ਼ਦੀਪ, ਇਹ ਤਿੰਨ ਦੋ ਨੰਬਰ ਤੇ ਜਿਹੜੀ ਗਾਂ ਬਾਈ?
ਇਹ ਜਗਜੀਤ ਵੀਰੇ ਦੂਜਾ ਸੂਆ ਜੀ ਹੈ, ਦੰਦਾਂ 'ਚ ਬਹਿੜੇ ਚੌਕ ਚੋਂ ਛੱਗੇ ਦੇ ਦੰਦ ਕੱਢ ਰਹੀ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ।
ਠੀਕ ਹੈ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਹੋਊਗਾ?
ਦੁੱਧ ਜਾਣੀ ਹੋਊ ਛੱਤੀ ਕੁ ਕਿਲੋ ਵਾਂਗੂ ਤਿਆਰ, ਤੇਤੀ ਚੌਂਤੀ ਕਿਲੋ ਬੰਦਾ ਮੰਨ ਕੇ ਲੈ ਲੇ, ਭਾਵੇਂ ਕੰਡਾ ਕਰ ਲੇ ਦੋ ਟਾਈਮ, ਤਿੰਨ ਟਾਈਮ ਚੋਲੇ, ਜਿੰਨਾ ਦਾ ਮਰਜ਼ੀ ਤਸੱਲੀ ਕਰ ਲੈ।
ਠੀਕ ਹੈ। ਬੱਚਾ ਕੀ ਹੈ ਇਹਦੇ ਨਾਲ?
ਇਹਦਾ ਬੱਚਾ ਜੀ ਆ ਖੜਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਹਾਂਜੀ। ਇਹਦਾ ਰੇਟ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਠੀਕ ਹੈ।
ਅੱਸੀ ਹਜ਼ਾਰ ਜੀ। ਤੋਰੀ ਪੁੱਤ।
ਸੋ ਦੋਸਤੋ, ਰੇਟ ਇੱਕ ਲੱਖ ਤੇ ਅੱਸੀ ਹਜ਼ਾਰ। ਸੋ ਤੇਤੀ ਚੌਂਤੀ ਕਿਲੋ ਦੁੱਧ ਦੋਸਤੋ ਤੁਸੀਂ ਇਸ ਟਾਈਮ ਇਹਦਾ ਮੰਨ ਕੇ ਸੌਦਾ ਕਰ ਸਕਦੇ ਹੋ, ਦੋ ਟਾਈਮ ਚੋ ਸਕਦੇ ਹੋ। ਸੂਆ ਦੂਜਾ ਹੈ। ਰੇਟ ਜਿਹੜਾ ਰੱਖਿਆ ਉਹ ਤੁਹਾਨੂੰ ਵੀਡੀਓ 'ਚ ਦੱਸਦਾ ਹੈ।
ਬਾਕੀ ਹਾਈਟ ਹੁਈਟ ਜਗਜੀਤ ਵੀਰੇ ਫੁੱਲ ਵੱਡੀ ਦੀ ਆ, ਆਪਾਂ ਨਾਲ ਖੜ ਕੇ ਦਿਖਾਤਾ। ਤੇ ਜਿਹੜਾ ਭਰਾ ਮਰਜੀ ਦੋ ਟਾਈਮ ਤਿੰਨ ਟਾਈਮ ਆਪਣੇ ਕੋਲ ਰਾਤ ਰਹਿ ਕੇ ਵੀ ਮਿਲਕਿੰਗ ਕਰ ਸਕਦਾ ਜੀ।
ਸਹੀ,
ਦੁੱਧ ਆਪਾਂ ਜਮਾ ਠੰਡਾ ਦੁੱਧ ਤਿਆਰ ਹੈ ਇਹਨਾਂ।
ਠੀਕ, ਠੀਕ ਹੈ। ਉਹ ਚੰਗੀ ਲੰਬਾਈ ਹੈ।
ਸਾਫ ਸੁਥਰਾ ਬਿਲਕੁਲ ਅਡਰ ਆ, ਬਹੁਤ ਸੋਹਣਾ।
ਲੈ ਚੱਲ ਬਾਈ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ।
ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇੱਕ ਲੱਖ ਤੇ ਅੱਸੀ ਹਜ਼ਾਰ ਇਹਦਾ ਰੇਟ। ਇਹਦੇ ਨਾਲ ਵੀ ਸੂਈ ਸਵਾਈ ਗਾਂ।
ਇਹ ਕੱਲ ਦੀ ਸੂਈ ਹੈ ਜੀ, ਮਗਰ ਇਹਦੇ ਵੱਛੀ ਹੈ ਜੀ, ਦੂਜਾ ਸੂਆ ਸੂਈ ਹੈ ਜਗਜੀਤ ਵੀਰੇ, ਤੇ ਹੈਗੀ ਵੀਹ ਕੁ ਕਿਲੋ ਬੋਲੇ ਤੋਂ ਸਟਾਰਟਿੰਗ ਇਹਦੀ।
ਹੂੰ ਠੀਕ ਹੈ। ਹੂੰ ਠੀਕ ਹੈ।
ਪਹਿਲੇ ਸੂਏ ਤੇਤੀ ਚੌਂਤੀ ਕਿਲੋ ਦਾ ਦੁੱਧ ਦੱਸਿਆ ਮਾਲਕਾਂ ਨੇ।
ਰੇ
ਦੰਦ ਇਹਦਾ ਮੂੰਹ ਨਹੀਂ ਫੜਾਇਆ, ਦੇਖੇ ਨਹੀਂ ਆਪਾਂ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਡੇਢ ਲੱਖ ਰੁਪਏ ਦੀ। ਤੋਰੀ ਪੁੱਤ।
ਠੀਕ ਹੈ। ਸੋ ਦੋਸਤੋ, ਇਹਦੇ ਨਾਲ ਬੱਚਾ ਵੱਛੀ ਹੈ।
ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ ਭਾਲ ਵੈੜ ਪਾਉਂਦੀ ਨਹੀਂ, ਬਿਲਕੁਲ ਸਾਫ਼ ਅੱਡਰ ਆ ਜੀ।
ਹੂੰ
ਵੱਛੀ ਬਹੁਤ ਸੋਹਣੀ, ਨਰੋਈ ਵੱਛੀ ਨੂੰ ਜਨਮ ਦਿੱਤਾ, ਬਹੁਤ ਸੋਹਣੀ ਬਰੀਡ ਵਾਲੀ ਵੱਛੀ ਆ। ਉੱਠ ਪੁੱਤ,
ਸੋ ਇਹ ਵੱਛੀ ਹੈ ਦੋਸਤੋ, ਕਿਉਂਕਿ ਤਾਜ਼ੀ ਸੂਈ ਹੈ ਤੇ ਅਜੇ ਬੱਚਾ ਛੋਟਾ ਹੈ, ਉੱਠਣ 'ਚ ਥੋੜਾ ਟਾਈਮ ਲਊਗਾ। ਢਾਂਚਾ ਬਹੁਤ ਸੋਹਣਾ ਗਾਂ ਦਾ ਦੋਸਤੋ, ਤੁਸੀਂ ਇਹਦਾ ਸਟਰਕਚਰ ਦੇਖ ਲਓ। ਡੇਢ ਲੱਖ ਰੁਪਏ ਡਿਮਾਂਡ ਆ, ਮਾਨ ਤਾਨ ਮੌਕੇ ਤੇ ਹੋ ਜਾਣਾ। ਇਦਾਂ ਦਾ ਇਹਦਾ ਸਟਰਕਚਰ ਹੈ। ਮੋੜ ਲਾ ਬਾਈ।
ਲੈ ਚੱਲ ਪੁੱਤ।
ਥਣ ਇਹਦੇ ਹੱਥੀਂ ਚਵਾਈ ਵਾਲੇ ਵੀ ਹੈ, ਮਸ਼ੀਨ ਤਾਂ ਜਿਹੜੇ ਮਰਜ਼ੀ ਥਣ ਤੇ ਲਾ ਲਓ, ਪਾਸ ਹੀ ਹੁੰਦੀ ਹੈ।
ਬਾਕੀ ਬੱਚਾ ਨਾਲ ਸੋਹਣਾ ਜੀ,
ਠੀਕ ਹੈ, ਵੱਛੀ ਤੁਹਾਨੂੰ ਫੇਰ ਦਿਖਾ ਦਿੰਦਾ ਨਾਲ।
ਵਧੀਆ ਪਲੀ ਜੋਲੀ ਵੱਛੀ ਨੂੰ ਜਨਮ ਦਿੱਤਾ।
ਲਾਸਟ ਉੱਤੇ ਚੌਥੇ ਨੰਬਰ ਤੇ ਇੱਧਰ।
ਇਹ ਜਰਸੀ ਆ ਜਗਜੀਤ ਵੀਰੇ, ਸੂਆ ਦੂਜਾ ਜੀ।
ਹੂੰ
ਸੱਜਣ ਡਰਦੀ ਹੈ ਗਾਂ ਨੂੰ ਪਰਾਂ ਨੂੰ ਹੱਥ।
ਖੁਸ਼ਦੀਪ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਦੋ ਦਿਨ ਹੋ ਗਏ ਜੀ ਸੂਈ ਨੂੰ, ਤੀਜਾ ਦਿਨ ਆ ਵੈੜ ਨੂੰ ਅੱਜ।
ਠੀਕ ਹੈ।
ਚਾਰ ਦੰਦ ਪੂਰੇ ਆ, ਛਿੱਗ ਵਾਲੀਆਂ ਦੋਨੇ ਕੰਨੀਆਂ ਖੜੀਆਂ ਜੀ, ਤੇ ਦੂਜੇ ਦੂਸਰੇ ਚੌਕ ਤੋਂ ਜਿਹੜੇ ਛਿੱਗ ਚ ਹੁੰਦੇ ਆ ਦੰਦ ਉਹ ਕੱਢ ਰਹੀ ਆ, ਸਾਈਡਾਂ ਦੋਨੇ ਖੜੀਆਂ ਗਈਆਂ ਦੁੱਧ ਦੰਦੀਆਂ।
ਹੂੰ ਠੀਕ ਹੈ। ਠੀਕ ਹੈ।
ਹਾਂਜੀ,
ਕਿੰਨ ਕਿੰਨਾ ਬੌਲਾ ਹੋਊਗਾ ਹੁਣ?
ਵੀਹ ਬਾਈ ਕਿਲੋ ਬੋਲਾ ਤਿਆਰ ਆ ਜੀ। ਬਾਕੀ ਬੇਨਸ ਦੋਨੇ ਸਾਈਡੀ ਤੇ ਪਿੱਛੇ ਵੀ ਅੱਡਰ ਤੇ ਵੈੜ ਨੇ ਕੱਢਣੀਆਂ ਸਟਾਰਟ ਕਰਤੀਆਂ ਜੀ। ਯਾਨੀ ਚੰਗੀ ਸਾਂਭ ਵਾਲੇ ਬੰਦੇ ਕੋਲੇ ਚੰਗਾ ਦੁੱਧ ਪਾਊਗੀ ਵੈੜ। ਤੋਰੀ।
ਰੇਟ ਕੀ ਰਹਿਣਾ ਇਹਦਾ? ਕਿੰਨਾ ਰੇਟ ਰੱਖਾਂਗੇ?
ਰੇਟ ਜੀ ਜਗਜੀਤ ਵੀਰੇ ਇਹਦਾ ਫੋਨ ਤੇ ਵੈੜ ਦਾ ਕਰ ਦਾਂਗੇ ਜੀ, ਇਹਦਾ ਕਿਸੇ ਨਾਲ ਹਜੇ ਮਾੜਾ ਜਿਹਾ ਸੌਦਾ ਚੱਲ ਰਿਹਾ, ਜੇ ਕਿਸੇ ਦੇ ਪਸੰਦ ਹੋਈ ਤਾਂ ਇਹਦਾ ਆਪਾਂ ਫੋਨ ਤੇ ਸੌ ਆਪਣਾ ਰੇਟ ਦੱਸ ਦਾਂਗੇ ਜੀ।
ਠੀਕ ਹੈ, ਠੀਕ ਹੈ, ਓਕੇ,
ਰੇਟ ਜਾਇਜ਼ ਹੀ ਆ, ਕੋਈ ਬਾਹਲਾ ਨਜਾਇਜ਼ ਰੇਟ ਨਹੀਂ ਗਾ।
ਠੀਕ ਹੈ।
ਹਾਂਜੀ,
ਸੋ ਦੋਸਤੋ, ਵੀਹ ਬਾਈ ਕਿਲੋ ਤੋਂ ਸ਼ੁਰੂਆਤ ਹੈ। ਉਹ ਲੈ ਚੱਲ ਬਾਈ, ਚੋ ਕੇ ਤੁਸੀਂ ਲਿਜਾ ਸਕਦੇ ਹੋ।
ਦੁੱਧ ਆਪਣੇ ਘਰੇ ਜੀ ਕਿਸੇ ਵੀ ਗਾਂ ਦਾ ਭਰਾ ਮਿਣ ਕੇ ਲੈ ਜੇ ਜੀ, ਕਿਉਂਕਿ ਆਪਾਂ ਫੀਡ ਪਾ ਪਾ ਰਹੇ ਹਾਂ ਗਾਈਆਂ ਨੂੰ ਸਾਰੀਆਂ ਨੂੰ ਬਾਰਾਂ ਹਜ਼ਾਰ ਜੀ।
ਹੂੰ ਠੀਕ ਹੈ।
ਜਾ ਕੇ ਬੰਦਾ ਫੀਡ ਅੱਠ ਹਜ਼ਾਰ ਤੇ ਲਾ ਲੇ, ਉਹ ਗਾਂ ਫਿਰ ਦੁੱਧ ਆਟੋਮੈਟਿਕਲੀ ਘਟੂਗੀ ਘਟੂਗੀ ਜੀ।
ਹੂੰ
ਆਪਣੇ ਘਰੇ ਤਿੰਨ ਟਾਈਮ ਚਾਹੇ ਤਸੱਲੀ ਕਰ ਲੇ ਜੀ।
ਠੀਕ, ਸਹੀ ਹੈ।
ਹਾਂਜੀ,
ਸੋ ਮੇਨ ਗੱਲ ਇਹਨਾਂ ਦੀ ਸੇਵਾ ਤੇ ਦੁੱਧ ਦੇ ਰਹੀਆਂ, ਤੁਸੀਂ ਉਹਨਾਂ ਚੋ ਕੇ ਲੈ ਲਿਓ। ਅੱਗੋਂ ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਲਾਂਭੇ ਤੋਂ ਬਚਣ ਵਾਸਤੇ ਵਧੀਆ ਤਰੀਕਾ ਇਹੀ ਹੈ ਵੀ ਤਸੱਲੀ ਇੱਥੇ ਕੀਤੀ ਜਾਵੇ। ਕੁਝ ਗੱਭਣ ਗਾਵਾਂ ਤੁਹਾਨੂੰ ਦਿਖਾ ਦਈਏ ਇਸ ਵੀਡੀਓ 'ਚ। ਖੁਸ਼ਦੀਪ, ਇਹ ਗਾਂ ਗੱਭਣ ਪੰਜਵੇਂ ਨੰਬਰ ਤੇ ਹੈ।
ਇਹ ਜਗਜੀਤ ਆਪਾਂ ਤਿੰਨ ਗਾਈਆਂ ਵੀਰੇ ਲਈਆਂ ਸੀਗੀਆਂ, ਦੋ ਅੱਜ ਸੁਬਾਹ ਰਾਜਸਥਾਨ ਦੇ ਬੰਦੇ ਲੈ ਗਏ ਜੀ।
ਠੀਕ ਹੈ।
ਤੇ ਇਹਨਾਂ ਨੂੰ ਸਿਕਸੜ ਸੀਮਨ ਲੱਗਿਆ ਸੀ, ਦੋ ਵਹਿੜਾਂ ਘਰੇ ਆਉਣ ਸਾਰ ਸੂਪੀਆਂ, ਉਹਨਾਂ ਨੇ ਤਾਂ ਦਿੱਤੀਆਂ ਸੀ ਵੱਛੀਆਂ ਹੀ ਜੀ।
ਹਾਂ।
ਇਹਨੂੰ ਵੀ ਮਿਲਰ ਪੀ ਦਾ ਉਹਨਾਂ ਨੇ ਦੱਸਿਆ ਸੀ, ਉਹਨਾਂ ਨੂੰ ਵੀ ਸੇਮ ਹੀ ਸੀਮਨ ਲੱਗੇ ਸੀ।
ਹੂੰ।
ਤੇ ਇਹਦੇ ਹਜੇ ਬਾਰਾਂ ਤੇਰਾਂ ਦਿਨ ਰਹਿੰਦੇ ਆ ਜੀ ਵਹਿੜ ਦੇ ਨੌ ਮਹੀਨੇ ਪੂਰੇ ਹੋਣ 'ਚ ਹੀ।
ਠੀਕ ਹੈ।
ਤੇ ਸੈਂਤੀ ਅਠੱਤੀ ਕਿਲੋ ਪਹਿਲਣ ਦਾ ਦੁੱਧ ਦੱਸਿਆ ਜੀ।
ਠੀਕ ਹੈ।
ਹਾਂਜੀ। ਤੋਰੀ ਪੁੱਤ।
ਕੀ ਰੇਟ ਰਹਿਣਾ ਇਹਦਾ?
ਰੇਟ ਜੀ ਇਹ ਵਹਿੜ ਦੇ ਦਾਂਗੇ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦੀ ਹੁਣ ਕੱਚੀ ਜੀ।
ਠੀਕ ਹੈ।
ਹਾਂਜੀ।
ਤੋਰੀ। ਸੋ ਦੋਸਤੋ, ਇੱਕ ਲੱਖ ਤੇ ਪਚਾਸੀ ਹਜ਼ਾਰ ਇਹਦਾ ਰੇਟ ਹੈ।
ਇਹਦਾ ਸੱਤ ਅੱਠ ਪੀੜ੍ਹੀਆਂ ਦਾ ਪੂਰਾ ਸਹੀ ਜੈਨੂਅਨ ਡਾਟਾ ਹੈਗਾ ਜੀ।
ਹੂੰ।
ਬਾਕੀ ਬੀ ਸੀ ਐਸ ਤੇ ਸਾਰਾ ਕੁਛ ਹੀ ਵਹਿੜ 'ਚ ਚੰਗਾ, ਫਾਰਮ ਦੀ ਵਹਿੜ ਆ, ਵਧੀਆ ਪਲੀ ਜੁਲੀ, ਚੰਗਾ ਦੁੱਧ ਪਾਊਗੀ ਜੀ।
ਸੋ ਅਜੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਹੈ, ਸੋਹਣੀ ਵੈੜ ਹੈ।
ਬਾਕੀ ਪੁੜੇ ਪੜੇ ਦੀ ਪਿੱਛੋਂ ਕੈਮਰਾ ਮਾਰ ਦਿਓ, ਚੜਾਈ ਸਟਰੇਟਨੈਸ ਵਧੀਆ ਵੱਛੀ ਆ ਜੀ, ਚੰਗਾ ਦੁੱਧ ਪਾਊਗੀ ਇਸ ਸੂਏ 'ਚ।
ਕਮਾਲ ਆ ਬਾਈ।
ਲੈ ਚੱਲ ਪੁੱਤ, ਪਾਣੀ ਫੇਰ ਪੀ ਲੈਣਗੇ, ਭੱਜੇ ਨਾ ਹੌਲੀ।
ਸੋ ਇਹਦਾ ਰੇਟ ਇੱਕ ਲੱਖ ਤੇ ਪਚਾਸੀ ਹਜ਼ਾਰ। ਇਦੋਂ ਅੱਗੇ ਬਾਈ ਦੋ ਨੰਬਰ ਤੇ ਨਾ।
ਇਸ ਵੈੜ ਨੇ ਜੀ ਪਹਿਲੇ ਸੂਏ ਅਠਾਈ ਕਿਲੋ ਦੁੱਧ ਦਿੱਤਾ ਜੀ। ਆਮ ਘਰੇ ਸੱਤ ਅੱਠ ਗਾਈਆਂ ਬੰਦੇ ਕੋਲ ਰੱਖੀਆਂ ਵੀਆਂ ਸੀਗੀਆਂ ਜੀ।
ਹੂੰ।
ਦੁੱਧ ਜਾਣੀ ਅਠਾਈ ਤੀਹ ਕਿਲੋ, ਤੀਹ ਕਿਲੋ ਆਰਾਮਦਾਰੀ ਨਾਲ ਵੈੜ ਕੱਢ ਦੂਗੀ। ਸੂਆ ਦੂਸਰਾ ਸੂ ਰਹੀ ਹੈ ਜੀ।
ਠੀਕ ਹੈ।
ਦਿਨ ਇਹਦੇ ਅੱਠ ਨੌ ਮਹੀਨੇ ਪੂਰੇ ਹੋਣ ਚ ਪਏ ਆ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਤੋਰੀ। ਸੋ ਦੋਸਤੋ, ਦਿਨ ਜੇ ਲੈਂਦੀ ਹੈ ਤੇ ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ, ਸਵਾ ਲੱਖ ਰੇਟ। ਦਿਨ ਅਜੇ ਅੱਠ ਸੱਤ ਲਊਗੀ, ਖੈਰ ਅਜੇ ਬਣੂਗੀ ਵੈੜ ਥੱਲੋਂ। ਢਿੱਲਾ ਹਵਾਨਾ ਦੀਂਦਾ। ਸੇ ਵੀ ਗੱਬਣਾਂ ਦੇ ਵਿੱਚ ਹੀ ਤੁਹਾਨੂੰ ਦਿਖਾ ਰਹੇ ਹਾਂ। ਥਣ ਇਹਦੇ ਵੀ ਹੱਥੀ ਚਵਾਈ ਵਾਲੇ ਆ, ਢਾਂਚਾ ਤੁਸੀਂ ਦੇਖ ਲਓ। ਮੋੜ ਲਾ ਬਾਈ, ਲੈ ਚੱਲ। ਦੋਨਾਂ ਸਾਈਡ ਤੋਂ ਥਣ ਹਵਾਨਾ ਤੁਸੀਂ ਦੇਖ ਲਿਆ। ਸਵਾ ਲੱਖ ਦਾ ਰੇਟ ਹੈ। ਲਾਸਟ ਉੱਤੇ ਇੱਕ ਵੈੜ ਤੁਹਾਨੂੰ ਹੋਰ ਗੱਭਣ ਦਿਖਾ ਦਿੰਦੇ ਹਾਂ, ਜਿਹੜੀ ਲਾਸਟ ਉੱਤੇ ਖੜੀ ਖੁਸ਼ਦੀਪ।
ਇਹ ਜਗਜੀਤ ਵੀਰੇ ਦੂਸਰਾ ਸੂਆ ਵੈੜ ਆ ਜੀ।
ਹੂੰ।
ਆਪਣੇ ਏਰੀਏ ਤਾਂ ਤਕਰੀਬਨ ਬੰਦੇ ਜਿਹੜੇ ਫਾਰਮਰ ਆ ਜਾਂ ਵਪਾਰੀ ਆ, ਸਾਰਿਆਂ ਨੂੰ ਨਹੀਂ ਪਤਾ ਗਾਂ ਬਾਰੇ ਵੀ ਤੇ ਫਾਰਮਰ ਬਾਰੇ ਵੀ।
ਹੂੰ।
ਤੇ ਗਾਂ ਦੇ ਚੌਵੀ ਪੱਚੀ ਦਿਨ ਹਜੇ ਬਾਕੀ ਆ ਜੀ।
ਠੀਕ ਹੈ।
ਦੁੱਧ ਦਾ ਬਹੁਤ ਚੰਗਾ ਰਿਕਾਰਡ ਆ ਜੀ, ਯਾਨੀ ਚਾਲੀ ਪਲੱਸ ਐਵਰੇਜ ਦੁੱਧ ਦੀ ਫਸਟ ਟਾਈਮਰ ਨੇ ਕੱਢਿਆ ਜੀ।
ਹੂੰ।
ਖੋਲ੍ਹੀਂ ਪੁੱਤ ਓਏ। ਦੂਜਾ ਸੂਆ ਜੀ, ਦੰਦ ਇਹਦੇ ਆਪਾਂ ਚੈੱਕ ਨਹੀਂ ਕਰੇ ਹਜੇ ਵੀ ਦੰਦਾਂ ਕਿਵੇਂ ਆ ਕਿਵੇਂ ਨਹੀਂ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਐਂ ਜੀ ਜੇ ਕੱਚੀ ਇਦਾਂ ਹੀ ਕਿਸੇ ਦੇ ਪਸੰਦ ਹੋਈ ਇਦਾਂ ਹੀ ਦੇ ਦਾਂਗੇ, ਨਹੀਂ ਹਜੇ ਵੈੜ ਅਠਾਰਾਂ ਵੀਹ ਦਿਨ, ਪੰਦਰਾਂ ਤੋਂ ਪਲੱਸ ਪਲੱਸ ਦਿਨ ਲਊਗੀ ਜੀ।
ਹੂੰ ਹੂੰ ਠੀਕ ਹੈ।
ਬਾਕੀ ਚਾਰ ਚੁਫੇਰੇ ਕੈਮਰਾ ਅਡਰ ਦੇ ਤੁਸੀਂ ਮਾਰ ਦਿਓ, ਬੈਕ ਸਾਈਡ 'ਚ ਵੀ ਉਨੀਆਂ ਹੀ ਬੇਨਸਾ, ਸਾਈਡਾਂ ਤੇ ਵੀ ਜ਼ਿਆਦੇ ਚੰਗੀ ਵੈੜ ਆ।
ਹੂੰ
ਹਾਈਟ ਇੱਥੋਂ ਆਪਾਂ ਖੜ ਕੇ ਦਿਖਾ ਦਿੰਦੇ ਆ, ਫੁੱਲ ਵੱਡੀ ਹਾਈਟ ਵਾਲੀ ਹੈ ਜੀ।
ਠੀਕ ਹੈ, ਕਮਾਲ ਆ ਬਈ।
ਲੈ ਚੱਲ ਪੁੱਤ।
ਸੋ ਇਹ ਦੋਸਤੋ ਸੱਤ।
ਕੋਈ ਐਂ ਵੀ ਨਾ ਭਰਾ ਮੰਨ ਲੈ ਵੀ ਗਾਨੀ ਕੋਈ ਬਾਹਲਾ ਨਜਾਇਜ਼ ਹੀ ਵੱਡਾ ਮੁੱਲ ਹੋਊ ਜੀ।
ਹੂੰ
ਜੇ ਕੋਈ ਕੱਚੀ ਵਾਲਾ ਮੰਨ ਲਓ ਬੰਦਾ ਚਾਹਵਾਨ ਹੋਇਆ, ਕਿਉਂਕਿ ਕੱਚੀ ਗਾਂ ਆਪਾਂ ਤੋਂ ਕਈ ਵਾਰੀ ਵੇਚਣ ਵਾਲਾ ਬੰਦਾ ਬਾਈ ਲੈ ਜਾਂਦਾ ਆਮ ਹੀ, ਤਾਂ ਕਰਕੇ ਰੇਟ ਆਪਾਂ ਇਹਦਾ ਫੋਨ ਤੇ ਰੱਖਿਆ।
ਹੂੰ
ਜੇ ਕਿਸੇ ਦੇ ਪਸੰਦ ਹੋਈ ਆਪਾਂ ਗਾਂ ਭਾਅ ਨਾਲ ਦੇ ਵੀ ਦਵਾਂਗੇ, ਕੋਈ ਏਡੀ ਗੱਲ ਨਹੀਂ।
ਠੀਕ ਠੀਕ ਹੈ, ਓਕੇ। ਸੋ ਅੱਜ ਦੀ ਵੀਡੀਓ ਦੀਆਂ ਇਹ ਸੱਤ ਗਾਵਾਂ ਦੋਸਤੋ ਵਿਕਾਊ ਸੀ। ਤੁਸੀਂ ਜਿਹੜਾ ਮਰਜ਼ੀ ਨਾ ਖਰੀਦੋ, ਉਹਦੀ ਤਸੱਲੀ ਆ ਕੇ ਕਰਨੀ ਹੋਊ। ਧੰਨਵਾਦ।